ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਲਕੀਤ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੱਝ ਇੱਕ ਦਿਖਾਵਾਂਗੇ ਨੀਲੀ ਰਾਵੀ ਦੀ, ਬਿਲਕੁਲ ਤਾਜ਼ੀ ਸੂਈ ਮੱਝ ਆ। ਬੱਚਾ ਇਹਨੇ ਦੋਸਤੋ ਕੱਟਾ ਦਿੱਤਾ ਵਾ। ਡਿਟੇਲ ਇਹਦੀ ਸਾਰੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਫੋਨ ਦੀ ਸਕਰੀਨ ਤੇ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਆ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਮੱਝ ਦੀ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਭਾਜੀ।
ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਆਪਣਾ ਐਡਰੈਸ ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਨਾਮ ਤੇ ਫੋਨ ਨੰਬਰ ਵੀ ਜੀ ਦੱਸ ਦਿਓ ਆਪਣਾ।
ਜੀ ਆਪਣਾ ਨਾਮ ਮਲਕੀਤ ਸਿੰਘ ਆ ਤੇ ਫੋਨ ਨੰਬਰ ਆ 9149673301।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਮੱਝ ਆਪਾਂ ਵੀਰ ਜੀ ਆਪਾਂ ਅੱਜ ਸੇਲ ਕਰਨੀ ਹੈ, ਇਹ ਆਪਣੇ ਘਰ ਦੀ ਮੱਝ ਹੈ ਕਿ ਜਾਂ ਆਪਾਂ?
ਹਾਂਜੀ, ਆਪਣੇ ਘਰ ਦੀ ਮੱਝ ਆ ਭਾਜੀ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਹੈ ਜੀ?
ਪਹਿਲਾ ਸੂਆ ਵੀ ਸੂਈ ਆਪਣੇ ਕਰਕੇ, ਦੂਜੇ ਸੂਏ ਸੂਈ ਆ।
ਠੀਕ ਹੈ ਜੀ।
ਹਾਂਜੀ, ਇਹਨੂੰ ਹੋ ਗਏ ਆ 18-19 ਦਿਨ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ? 18-19 ਦਿਨ ਹੋ ਗਏ।
ਹਾਂਜੀ ਹਾਂਜੀ, ਕੱਟਾ ਮਗਰ ਜੀ।
ਬੱਚਾ ਕੀ ਦਿੱਤਾ ਨੇ? ਠੀਕ ਹੈ ਜੀ। ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਇਹਦੇ ਥੱਲੇ ਹੁਣ 12 ਕਿਲੋ ਦੁੱਧ ਆ ਜੀ, ਪੱਕਾ ਮਿੰਤੀ ਦਾ।
ਪੱਕਾ ਜਿਹੜਾ ਮਿੰਤੀ ਵਾਲਾ।
ਹਾਂਜੀ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਲੇ ਕੋਈ ਵੀਰ।
ਠੀਕ ਹੈ ਜੀ।
ਹਾਂਜੀ, ਪਿਓਰ ਨੀਲੀ ਦੀ ਆ।
ਦੋਸਤੋ ਪਿਓਰ ਨੀਲੀ ਰਾਵੀ ਦੇ ਨਾਲ ਦੂਜਾ ਸੂਆ ਸੂਈ ਹੈ। ਵੀਰ ਕਹਿੰਦਾ 12 ਕਿਲੋ ਦੁੱਧ ਤਿਆਰ ਆ, 18 ਦਿਨ ਸੂਈ ਨੂੰ ਹੋ ਗਿਆ, ਬੱਚਾ ਇਹਨੇ ਕੱਟਾ ਦਿੱਤਾ ਵਾ। ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਥੋੜੀ ਜਿਹੀ, ਵੈਸੇ ਓਪਰਾ ਓਪਰਾ ਕਰਦੀ ਹੈ, ਪਰ ਫਿਰ ਵੀ ਚਲੋ ਜਿੰਨੀ ਕੁ ਤੁਰੀ ਆਪਾਂ ਤੋਰ ਕੇ ਤੁਹਾਨੂੰ ਦਿਖਾਉਂਦੇ ਹਾਂ। ਤੋਰੀਏ ਵੀਰ ਜੀ ਥੋੜੀ ਜਿਹੀ ਐ ਇਹਨੂੰ ਤੋਰ ਦਿਓ ਇਹਨੂੰ। ਦੋਸਤੋ ਚੰਗੇ ਕੱਦ ਕਾਠ ਦੀ ਆ, ਪੂਰੀ ਫੁੱਲ ਬਰੀਡ ਨੀਲੀ ਰਾਵੀ। ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ ਮੱਝ ਨੇ। ਵੀਡੀਓ ਬਣਾਉਣ ਦਾ ਦੋਸਤੋ ਟਾਈਮ ਕੋਈ 3 ਵਜੇ ਦਾ ਸ਼ਾਮ ਦਾ, ਸ਼ਾਮਾਂ ਤੱਕ ਦੋਸਤੋ ਇਹ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੈਂਦੀ ਹੈ। ਘਰੇਲੂ ਪਸ਼ੂ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂਗਾ ਵੀਰ ਦਾ।
ਵੀਰ ਜੀ, ਕੀ ਇਹਦਾ ਮੁੱਲ ਕਰਦੇ?
ਮੁੱਲ ਇਹਦਾ ਵੀਰ ਜੀ 90,000 ਰੁਪਇਆ।
90,000 ਰੁਪਏ।
ਹਾਂਜੀ ਹਾਂਜੀ।
ਮਾਣ ਤਾਣ ਹੋ ਜੂਗਾ ਜੀ?
ਮਾਣ ਤਾਣ ਹੋ ਜੂ ਮੌਕੇ ਤੇ ਥੋੜਾ ਬਹੁਤਾ।
ਠੀਕ ਹੈ ਜੀ।
ਭੈਣ ਭਰਾਵਾਂ ਦਾ।
ਠੀਕ ਹੈ ਜੀ। 12 ਕਿਲੋ ਦੁੱਧ ਵੀਰ ਜੀ ਮੌਜੂਦ ਹੈ?
ਹਾਂ, ਪੂਰਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ ਆਪਣੀ ਕੋਈ ਵੀ।
ਕੋਈ ਭੂਰ ਛੱਟਾ, ਕੋਈ ਥਣ ਦੀ ਬਾਤ
ਕੋਈ ਭੂਰ ਛੱਟਾ ਨਹੀਂ, ਬਿਲਕੁਲ ਚੋਣ ਚ ਪੋਲੀ ਆ।
ਚੋਣ ਕੋਈ ਭਾਰ ਭੂਰ ਤੇ ਨਹੀਂ ਨਾਲ?
ਨਾ ਨਾ, ਕੋਈ ਨਹੀਂ ਇਦਾਂ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, 12 ਕਿਲੋ ਦੁੱਧ ਵੀਰ ਕਹਿੰਦਾ ਪੂਰਾ ਤਿਆਰ ਹੈ, ਕੋਈ ਵੀਰ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੇ। 90,000 ਰੁਪਏ ਵੀਰ ਨੇ ਮੁੱਲ ਕੀਤਾ ਵਾ, ਮੌਕੇ ਤੇ ਮਾਣ ਤਾਣ ਦੋਸਤੋ ਜ਼ਰੂਰ ਹੋਊਗਾ। ਬੱਚਾ ਨੇ ਕੱਟਾ ਦਿੱਤਾ ਦੋਸਤੋ, ਨੇੜ ਤੋਂ ਇੱਕ ਥਣ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ ਜੀ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਚੰਗੀ ਆ, ਭੂਰ ਛੱਟਾ ਕੋਈ ਨਹੀਂ, ਕੋਈ ਭਾਰ ਭੂਰ ਦੀ ਵੀਰ ਕਹਿੰਦਾ ਫੁੱਲ ਗਾਰੰਟੀ ਹੈ। ਬੱਚਾ ਦੋਸਤੋ ਤੁਹਾਨੂੰ ਇੱਕ ਵਾਰ ਨੇੜ ਤੋਂ ਦਿਖਾ ਦਿੰਦਾ ਜਾ ਕੇ, ਤਾਂ ਬੱਚਾ ਬਾਹਰ ਬੱਧਾ ਵਾ, ਮੱਝ ਪਸ਼ੂਆਂ ਦਾ ਕਰਕੇ ਥੋੜਾ ਜਿਹਾ ਅੰਦਰ ਆਈ ਹੈ। ਪਿਓਰ ਨੀਲੀ ਰਾਵੀ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ, ਚਾਰੇ ਪੈਰ ਵਾਈਟ, ਪੂਛ ਵਾਈਟ ਇਹਦੀ ਤੇ ਫੇਸ ਕੁਆਲਿਟੀ ਦੋਸਤੋ ਕੱਟ ਹੈਗਾ ਵਿੱਚ, ਅੱਖਾਂ ਦੋਵੇਂ ਦੋਸਤੋ ਬਿੱਲੀਆਂ। ਬੱਚਾ ਦੋਸਤੋ ਤੁਹਾਨੂੰ ਦਿਖਾ ਦਿੰਦੇ। ਬੱਚਾ ਦੋਸਤੋ ਆ ਨੇ ਕੱਟਾ ਦਿੱਤਾ ਵਾ, ਕੱਟਾ ਵੀ ਦੋਸਤੋ ਨੀਲੀ ਰਾਵੀ ਦੇ ਨਾਲ ਹੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।